ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹੜਾ ਇੱਕ ਛੋਟੇ ਜਿਹੇ ਬੱਚੇ ਦਾ ਕਤਲ ਹੋਇਆ ਪ੍ਰਵਾਸੀ ਦੁਆਰਾ। ਇਹਨੂੰ ਜਿੰਨਾ ਨਿੰਦ ਲਈਏ ਓਨਾ ਥੋੜ੍ਹਾ। ਔਰ ਇਹਦੇ ਪਿੱਛੇ ਸਿਸਟਮ ਦਾ ਮਨਸ਼ਾ ਕੀ ਆ, ਇਹ ਆਪਾਂ ਨੂੰ ਸਾਰਿਆਂ ਨੂੰ ਬਹਿ ਕੇ ਵਿਚਾਰਨ ਦੀ ਲੋੜ ਜੇ ਵੀ ਕਮਿਊਨਿਟੀਆਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ ਲੜਾਉਣਾ, ਲੜਾ ਕੇ ਸਾਨੂੰ ਆਪੋ ਵਿੱਚ ਇੱਕ ਦੂਜੇ ਨਾਲ ਪਾੜ ਕੇ ਰੱਖਣਾ, ਇਹ ਇਹਨਾਂ ਨੂੰ ਵਾਰਾ ਖਾਂਦਾ ਵਾ, ਕਿਉਂਕਿ ਇਹਨਾਂ ਦੀ ਸੱਤਾ ਹੀ ਇਸ ਚੀਜ਼ ਨਾਲ ਕਾਇਮ ਰਹਿੰਦੀ ਆ। ਜੇ ਇਹਨੂੰ ਮਤਲਬ ਪਿੱਛੇ ਪਿਛੋਕੜ ਦੇ ਨਜ਼ਰੀਏ ਨਾਲ ਵੇਖੀਏ ਤੇ ਹਰੇਕ ਸਮੇਂ ਦੇ ਉੱਤੇ ਇਹ ਧੱਕੇ ਹੁੰਦੇ ਆਏ ਆ, ਤੇ ਇਹਨਾਂ ਦਾ ਮੁਕਾਬਲਾ ਉਦੋਂ ਹੋਣਾ ਜਦੋਂ ਸਾਡੇ ਅੰਦਰ ਇੱਕ ਏਕਤਾ ਜਾਗ ਪਈ, ਇੱਕ ਕਮਿਊਨ ਮਤਲਬ ਕਮਿਊਨਿਟੀ ਦੇ ਪ੍ਰਤੀ ਸਾਡੀ ਨਫ਼ਰਤ ਨਾ ਰਹੀ ਤੇ ਅਸੀਂ ਏਕਤਾ ਦੇ ਬਲਬੂਤੇ ਉੱਤੇ ਇੱਕ ਦੂਜੇ ਦੀ ਬਾਂਹ ਫੜ ਲਈ, ਉਦੋਂ ਇਹ ਜਿਹੜਾ ਵਾ ਇਹਦਾ ਨਿਪਟਾਰਾ ਵੀ ਹੋਊਗਾ, ਇਹ ਨਹੀਂ ਵੀ ਇਹਦਾ ਐਂਡ ਨਹੀਂ ਹੋਊਗਾ। ਜਿਵੇਂ ਦੱਸਦੇ ਆ ਵੀ ਜਦੋਂ ਇਮਨਾਬਾਦ ਤੇ ਹਮਲਾ ਕੀਤਾ ਬਾਬਰ ਨੇ ਤੇ ਗੁਰੂ ਨਾਨਕ ਸਾਹਿਬ ਜੀ, ਭਾਈ ਮਰਦਾਨਾ ਜੀ ਉਸ ਥਾਂ ਤੇ ਹਾਜ਼ਰ ਸਨ। ਜਿੱਦਾਂ ਉੱਥੇ ਕਹਿਰ ਹੋਇਆ, ਜਿੱਦਾਂ ਬੇਦੋਸ਼ੇ ਲੋਕ ਮਾਰੇ ਗਏ, ਇਹਦੇ ਬਾਰੇ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਤੇ ਸਵਾਲ ਕਰਤਾ ਸੀ। ਕਹਿੰਦੇ ਜੀ ਗੁਨਾਹ ਇੱਕ ਦਾ ਹੋਊਗਾ, ਦੋ ਦਾ ਹੋਊਗਾ, ਪਰ ਸਾਰੇ ਲੋਕਾਂ ਨੂੰ ਸਜ਼ਾ ਇਹ ਕਿਵੇਂ ਠੀਕ ਜਾਇਜ਼ ਵਾ? ਤੇ ਗੁਰੂ ਸਾਹਿਬ ਜੀ ਨੇ ਚੁੱਪ ਰਹੇ। ਚੁੱਪ ਤੋਂ ਬਾਅਦ ਰਾਤ ਨੂੰ ਦੱਸਦੇ ਵੀ ਜਦੋਂ ਪ੍ਰਸ਼ਾਦਾ ਛਕਿਆ ਵਾ, ਪ੍ਰਸ਼ਾਦਾ ਛਕਿਆ ਇਹ ਘਿਓ ਸ਼ੱਕਰ ਨਾਲ, ਤੇ ਉਹ ਸ਼ੱਕਰ ਥੋੜ੍ਹੀ ਜਿਹੀ ਬਚਾ ਕੇ ਰੱਖ ਲਈ। ਜਦੋਂ ਰਾਤ ਨੂੰ ਭੋਏ ਆਸਣ ਸੀ, ਸੌਂ ਗਏ, ਤੇ ਥੋੜ੍ਹੀ ਜਿਹੀ ਉਹ ਜਿਹੜੀ ਸ਼ੱਕਰ ਸੀ ਰੱਖੀ ਕੋਲ ਘਿਓ ਦੀ ਰਲੀ, ਉਹ ਮਰਦਾਨਾ ਜੀ ਦੇ ਪੇਟ ਦੇ ਉੱਤੇ ਧੁੰਨੀ ਦੇ ਲਾਗੇ ਪਾ ਦਿੱਤੀ। ਜਦੋਂ ਹੁਣ ਘਿਓ ਦੀ ਮਹਿਕ ਆਈ, ਕੀੜੀਆਂ ਚੜ੍ਹਨੀਆਂ ਸੀ, ਕੀੜੀਆਂ ਚੜ੍ਹੀਆਂ ਤੇ ਸ਼ੱਕਰ ਚੁੱਕਦਿਆਂ ਚੁੱਕਦਿਆਂ, ਉਹਦੇ ਦਾਣੇ ਚੁੱਕਦਿਆਂ ਚੁੱਕਦਿਆਂ ਸ਼ੱਕਰ ਦੇ ਇੱਕ ਕੀੜੀ ਨੇ ਕਿਤੇ ਦੰਦੀ ਵੱਢਤੀ, ਦੰਦੀ ਵੱਢਤੀ। ਹੁਣ ਮਰਦਾਨਾ ਜੀ ਸੁੱਤ ਅਵਸਥਾ ਦੇ ਵਿੱਚ ਵਾ, ਉਹਨਾਂ ਨੇ ਉਹ ਹੱਥ ਫੇਰਤਾ ਤੇ ਕੀੜੀਆਂ ਤਕਰੀਬਨ ਮਲੀਆਂ ਗਈਆਂ, ਕਾਫੀ ਮਲੀਆਂ ਗਈਆਂ। ਤੇ ਮਰਦਾਨਾ ਜੀ ਨੂੰ ਉਠਾਇਆ ਗੁਰੂ ਸਾਹਿਬ ਜੀ ਨੇ ਵੀ ਕੀ ਗੱਲ ਹੋਈ? ਕਹਿੰਦੇ ਜੀ ਕੀੜੀ ਨੇ ਦੰਦੀ ਵੱਢੀ ਆ। ਤੇ ਕਹਿੰਦੇ ਭਾਈ ਮਰਦਾਨਾ, ਕੀੜੀ ਤੇ ਇੱਕ ਨੇ ਦੰਦੀ ਵੱਢੀ ਸੀ, ਬਾਕੀਆਂ ਦਾ ਕੀ ਗੁਨਾਹ? ਮਰਦਾਨਾ ਜੀ ਨੂੰ ਉਸ ਸਵਾਲ ਦਾ ਜਵਾਬ ਮਿਲ ਗਿਆ। ਸੋ ਇਸ ਵੇਲੇ ਲੋੜਵੰਦੀ ਜੇ ਵੀ ਆਪਾਂ ਆਪੋ ਵਿੱਚ ਉਲਝਣ ਦੀ ਥਾਂ ਤੇ, ਆਪਾਂ ਕਮੈਂਟਾਂ ਦੇ ਵਿੱਚ ਇੱਕ ਦੂਜੇ ਨੂੰ ਗਾਲਾਂ ਕੱਢਣ ਦੀ ਥਾਂ ਤੇ ਸਰਕਾਰਾਂ ਨੂੰ ਇਹਦੇ ਬਾਰੇ ਪੂਰੀ ਵੈਰੀਫਿਕੇਸ਼ਨ ਦੀ ਗੱਲ ਕਰੀਏ, ਕਾਨੂੰਨ ਬਣਾਉਣ ਦੀ ਗੱਲ ਕਰੀਏ। ਜਿਹੜੀਆਂ ਗੱਲਾਂ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਪਹਿਲਾਂ ਹੀ ਲਾਗੂ ਆ, ਰਾਜਸਥਾਨ, ਹਿਮਾਚਲ, ਹਰਿਆਣਾ ਦੇ ਵਿੱਚ ਲਾਗੀਆਂ ਸਟੇਟਾਂ ਦੇ ਵਿੱਚ ਲਾਗੂ ਨੇ ਉਹ ਸਾਰੇ ਕਾਨੂੰਨ। ਸੋ ਇੱਥੇ ਵੀ ਸਾਡੀ ਪੰਜਾਬ ਦੀ ਸਰਕਾਰ, ਸਾਡੀ ਸਟੇਟ ਦੀ ਸਰਕਾਰ ਕਾਨੂੰਨ ਜਿਹੜੇ ਬਣਾਵੇ ਤੇ ਵੈਰੀਫਿਕੇਸ਼ਨ ਹੋਵੇ ਉਹਦੇ ਤੇ, ਆਧਾਰ ਕਾਰਡ ਉੱਤੇ ਸ਼ਨਾਖਤਾਂ, ਇੱਕ ਬੰਦੇ ਕੋਲ ਇੱਕ ਟਾਈਮ ਤੇ ਇੱਕ ਹੀ ਆਧਾਰ ਕਾਰਡ ਹੋਵੇ, ਇਹ ਚੀਜ਼ਾਂ ਕਰਨ ਵਾਲੀਆਂ ਵਾ, ਨਾ ਕਿ ਆਪੋ ਵਿੱਚ ਉਲਝ ਕੇ ਫੇਸਬੁੱਕ ਤੇ ਇੱਕ ਦੂਜੇ ਨੂੰ ਗਾਲਾਂ, YouTube ਤੇ ਇੱਕ ਦੂਜੇ ਨੂੰ ਗਾਲਾਂ, ਇੰਸਟਾਗ੍ਰਾਮ ਤੇ ਗਾਲਾਂ। ਇਹ ਭਈ ਸਾਡਾ ਸੱਭਿਆਚਾਰ ਨਹੀਂ। ਆਪਾਂ ਨੂੰ ਜੋ ਗੁਰੂ ਸਾਹਿਬ ਜੀ ਨੇ ਸਿਖਾਇਆ ਵਾ, ਸਭੇ ਸਾਂਝੀ ਵਾਲਸ ਦੇਣ, ਤੂੰ ਕੋਈ ਨਾ ਦਿਸੇ ਬਾਹਰਾ ਜੀਓ। ਸੋ ਇਹਦੇ ਤੇ ਆਪਾਂ ਪਹਿਰਾ ਦਿੰਦੇ ਹਾਂ, ਮਤਲਬ ਆਪਣੇ ਆਪ ਨੂੰ ਸੇਫ ਕਿਵੇਂ ਰੱਖਣਾ ਵਾ, ਆਪਣੇ ਆਪ ਨੂੰ ਪ੍ਰੂਵ ਕਿਵੇਂ ਕਰਨਾ ਪੂਰੀ ਦੁਨੀਆ ਦੇ ਵਿੱਚ, ਇਹਦੇ ਤੇ ਜਿਹੜਾ ਵਾ ਉਹ ਧਿਆਨ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਹ ਜਿਹੜੀਆਂ ਘਟਨਾਵਾਂ ਵਾਪਰੀਆਂ ਵਾ, ਇਹ ਘਟਨਾਵਾਂ ਨਾ ਵਾਪਰਨ। ਜਿਹੜਾ ਵੀ ਕੋਈ ਦਰਿੰਦਗੀ ਕਰਦਾ ਵਾ, ਉਹਨੂੰ ਫਾਸਟ ਟਰੈਕ ਅਦਾਲਤ ਬਣਾ ਕੇ ਨਾਲ ਦੀ ਨਾਲ ਸਜ਼ਾ ਦਾ ਪ੍ਰਾਵਧਾਨ ਹੋਵੇ, ਤਾਂ ਜੋ ਦੂਜਾ ਇਹ ਕ੍ਰਾਈਮ ਕਰਨ ਵਾਲੇ ਨੂੰ ਮਤਲਬ ਥੋੜ੍ਹਾ ਸਬਕ ਮਿਲ ਸਕੇ। ਜਿਹੜੇ ਮਾਪਿਆਂ ਦਾ ਉਹ ਬੇਟਾ ਚਲੇ ਗਿਆ ਵਾ, ਸੱਚੀ ਮੁੱਚੀ ਉਹਨਾਂ ਮਾਪਿਆਂ ਨੂੰ ਬੇਟਾ ਦੁਬਾਰਾ ਨਹੀਂ ਮਿਲਣਾ। ਆਓ ਪੰਜਾਬ ਦੇ ਵਿੱਚ ਲੱਗੀ ਇਸ ਅੱਗ ਨੂੰ ਬੁਝਾਉਣ ਵਾਸਤੇ ਸਾਰੇ ਇਕੱਠੇ ਹੋਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।